ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਗਰਮੀ ਜਿਹੜੀ ਬਹੁਤ ਜ਼ਿਆਦਾ ਹੋ ਗਈ ਜੀ। ਆਪਣੇ ਜਿਹੜੇ ਫਸਲਾਂ ਨੇ ਉਹ ਪੱਕ ਚੁੱਕੀਆਂ ਜੀਰੀਆਂ, ਤੇ ਇਹਦੇ ਤੇ ਆਪਣੇ ਤੇਲੇ ਦੀ ਸਪਰੇਅ ਕਰਾਉਣੀ ਸੀ ਜੀ। ਇਸ ਦੇ ਲਈ ਆਪਾਂ ਨੇ ਡਰੋਨ ਮੰਗਾਇਆ, ਉਹਦੇ ਨਾਲ ਸਪਰੇਅ ਕਰਾਵਾਂਗੇ ਜੀ। ਆਪਣੇ ਇੱਥੇ ਨੇੜੇ ਪਿੰਡ ਹੈ ਜੀ, ਉੱਥੇ ਕਿਸੇ ਨੇ ਲਿਆਂਦਾ ਹੈ ਡਰੋਨ, ਤੇ ਆਪਾਂ ਉਹ ਆਪਣੇ ਖੇਤ 'ਚ ਕਰਦੇ ਸੀ ਤੇ ਅਸੀਂ ਪੁੱਛਿਆ ਵੀ ਸਾਡੇ ਵੀ ਕਰ ਦੋਗੇ ਸਪਰੇਅ? ਉਹ ਕਰਦੇ ਨੇ ਕਿਰਾਏ ਦਾ ਕੰਮ, ਤੇ ਉਹਨਾਂ ਨੇ ਫਿਰ ਕੀਤੀ ਆਪਣੇ ਵੀ ਸਪਰੇਅ। ਕਿਉਂਕਿ ਜੀ ਹੁਣ ਜੇ ਆਪਾਂ ਕਰਵਾਉਂਦੇ ਹਾਂ ਸਪਰੇਅ ਵਾਲਿਆਂ ਤੋਂ ਢੋਲੀਆਂ ਨਾਲ, ਜੀਰੀ ਹੈ ਜਿਹੜੀ ਪੱਕੀ ਹੈ, ਹੁਣ ਉਹਨਾਂ 'ਚ ਤੁਰਨਾ ਬਹੁਤ ਮੁਸ਼ਕਲ ਹੋ ਜਾਂਦਾ। ਜੀਰੀ ਵੀ ਮੱਧੀ ਜਾਂਦੀ ਹੈ ਆਪਣੀ, ਚਾਹੇ ਜੀਰੀ ਹੈ ਚਾਹੇ ਕਣਕ, ਤੇ ਡਰੋਨ ਨਾਲ ਠੀਕ ਰਹਿੰਦੀ ਹੈ। ਪਹਿਲੀ ਵਾਰ ਕਰਵਾ ਰਹੇ ਜੀ, ਅੱਗੇ ਤਾਂ ਆਪਾਂ ਕਦੇ ਕਰਵਾਈ ਨਹੀਂ ਡਰੋਨ ਨਾਲ, ਸਪਰੇਅ ਵਾਲੇ ਪੰਪ ਨਾਲ ਹੀ ਕਰਦੇ ਸੀਗੇ। ਤੇ ਇੱਧਰ ਹੁਣ ਉਹ ਭਾਈ ਭਰਾ ਆਪਣਾ ਡਰੋਨ ਹੈ ਜਿਹੜਾ ਸੈੱਟ ਕਰ ਰਿਹਾ, ਬੈਟਰੀ ਵਗੈਰਾ ਲਾ ਰਹੇ ਨੇ ਉਹਦੇ ਵਿੱਚ। ਤੇ ਕੋਲ ਸਬਰੀਤ ਦੇ ਪਾਪਾ ਬੈਠੇ ਨੇ, ਦੇਖ ਰਹੇ ਨੇ। ਅਸੀਂ ਤਾਂ ਪਹਿਲੀ ਵਾਰੀ ਡਰੋਨ ਦੇਖਿਆ ਤੀ ਜੀ ਸਪਰੇਅ ਵਾਲਾ। ਵੀਡੀਓ ਬਣਾਉਣ ਵਾਲੇ ਤਾਂ ਦੇਖੇ ਨੇ, ਫਿਲਮਾਂ 'ਚ ਦੇਖੇ ਨੇ, ਪਰ ਸਪਰੇਅ ਵਾਲਾ ਡਰੋਨ ਆਪਾਂ ਪਹਿਲੀ ਵਾਰ ਵੇਖ ਰਹੇ ਹਾਂ। ਇੱਕ ਕਿੱਲੇ ਤੇ ਜੀ, ਇੱਕ ਕਿੱਲੇ ਦੀ ਦਵਾਈ 'ਚ ਇਕੱਠੀ ਪੈਂਦੀ ਹੈ, ਇੱਕ ਕਿੱਲੇ ਤੇ ਕਰ ਦਿੰਦਾ ਇਕੱਠੀ। ਇਹ ਕਿੱਲੇ ਦੇ ਹਿਸਾਬ ਨਾਲ ਹੀ ਪੈਸੇ ਲੈਂਦੇ ਨੇ ਜੀ। ਜੇ ਤੁਹਾਨੇ ਪੁੱਛਣਾ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਫਿਰ ਤੁਹਾਨੂੰ ਅਸੀਂ ਕਮੈਂਟ ਦੇ ਵਿੱਚ ਦੱਸ ਦਾਂਗੇ ਵੀ ਇੱਕ ਕਿੱਲੇ ਦਾ ਕਿੰਨਾ ਕਿਰਾਇਆ ਲੈਂਦੇ ਨੇ ਸਪਰੇਅ ਕਰਾਈ ਦਾ। ਇਹ ਹੁਣ ਇੱਕ ਕਿੱਲੇ ਦੇ ਇਹਦੇ ਵਿੱਚ ਇਕੱਠਾ ਪਾਣੀ, ਇਹਦੇ ਵਿੱਚ 10 ਲੀਟਰ ਪਾਣੀ ਪੈ ਜਾਂਦਾ, ਬਾਕੀ ਦਵਾਈ ਹੋ ਗਈ ਜੀ ਵਿੱਚ ਪੈ ਗਈ। ਇਹ ਇੱਕ ਕਿੱਲੇ ਦੇ ਉੱਤੇ ਕਰੂ ਜੀ। ਇਹ ਬਿਜਲੀ ਦੀਆਂ ਤਾਰਾਂ ਤੋਂ ਉੱਚਾ ਰੱਖਣਾ ਪੈਂਦਾ ਜੀ। ਜੇ ਨੀਚੇ ਕਰਦੇ ਨੇ ਤਾਂ ਤਾਰਾਂ ਆਪਣੇ ਵੱਲ ਨੂੰ ਖਿੱਚਦੀਆਂ ਨੇ ਇਹਨੂੰ, ਫਿਰ ਉੱਪਰ ਹੀ ਬਿਜਲੀ ਦੀਆਂ ਤਾਰਾਂ 'ਤੇ ਥੋੜ੍ਹੀ ਜਿਹੀ ਉੱਥੇ ਦਿੱਕਤ ਪੈਂਦੀ ਹੈ ਕਰਨ ਦੀ, ਬਾਕੀ ਸਾਰਾ ਠੀਕ ਰਹਿੰਦਾ ਜੀ। ਇਹਦਾ ਰਿਮੋਟ ਸਿਸਟਮ ਹੈ ਜੀ, ਉਹਦੇ ਨਾਲ ਇਹ ਕੰਟਰੋਲ ਕਰਦੇ ਨੇ। ਏਰੀਆ ਬਣਾ ਲੈਂਦੇ ਨੇ ਵੀ ਕਿੰਨੇ ਆਪਣਾ ਕਿੱਥੇ ਤੱਕ ਵੱਟਾਂ ਨੇ, ਉਹਦੇ ਹਿਸਾਬ। ਆਹ ਸਟੈਂਡ ਹੈ ਜੀ, ਇਹਨਾਂ ਨੇ ਸਟੈਂਡ ਲਿਆਂਦਾ, ਸਟੈਂਡ ਦੇ ਉੱਤੇ ਹੁਣ ਡਰੋਨ ਨੂੰ ਰੱਖਣਗੇ। ਬਾਕੀ ਬਿਜਲੀ ਬੈਟਰੀਆਂ ਨੇ, ਚਾਰਜ ਹੁੰਦੀਆਂ ਨੇ, ਬੈਟਰੀਆਂ ਚਾਰਜ ਕਰਕੇ ਰੱਖਦੇ ਨੇ। ਫਿਰ ਇਹਨਾਂ ਕੋਲ ਜਨਰੇਟਰ ਵੀ ਆ ਭਾਈਆਂ ਕੋਲ ਆਪਣਾ, ਤੇ ਜੇ ਵੱਧ ਹੁੰਦੀਆਂ ਨੇ ਤਾਂ ਫਿਰ ਇਹ ਜਨਰੇਟਰ ਚਲਾ ਕੇ ਨਾਲ ਦੀ ਨਾਲ ਬੈਟਰੀਆਂ ਚਾਰਜ ਕਰ ਲੈਂਦੇ ਨੇ। ਸੱਤ ਅੱਠ ਬੈਟਰੀਆਂ ਨੇ ਇਹਨਾਂ ਕੋਲ, ਉਹਦੇ ਨਾਲ ਉਹ ਕਰਦੇ ਨੇ। ਤੇ ਇੱਧਰ ਹੁਣ ਇਹ ਪਾਣੀ ਵਗੈਰਾ ਲੈ ਕੇ ਜਾ ਰਹੇ ਨੇ, ਦਵਾਈਆਂ ਜਿਹੜੀਆਂ ਘੋਲ ਕੇ ਵਿੱਚ ਪਾਉਣੀਆਂ ਨੇ। ਇਹ ਤਿੰਨ ਤਰ੍ਹਾਂ ਦੀਆਂ ਦਵਾਈਆਂ ਮਿਲਾ ਕੇ ਜੀ ਸਪਰੇਅ ਕਰੀ ਸੀਗੀ। ਤੇਲਿਆ ਤੀ, ਬਾਕੀ ਤੇ ਹੋਰ ਮੈਨੂੰ ਪਤਾ ਨਹੀਂ ਕਿਹੜੀ ਸੀ, ਤੇਲ ਵਗੈਰਾ ਦੀ ਕਹਿ ਰਹੇ ਸੀ ਡੈਡੀ। ਤੇ ਐਸ਼ਵੀਰ ਇੱਧਰ ਵੇਖ ਰਿਹਾ, ਸਵਰੀਤ ਵੇਖ ਰਹੀ ਹੈ। ਜਦੋਂ ਇਹ ਚੱਲਦਾ ਬਹੁਤ ਤੇਜ਼ ਹਵਾ ਮਾਰਦੇ, ਤੁਹਾਨੂੰ ਅੱਗੇ ਦਿਖਾਵਾਂਗੇ। ਗਰਮੀ ਬਹੁਤ ਜ਼ਿਆਦਾ ਸੀ ਜੀ। ਜਿਹੜਾ ਟਾਈਮ ਸੀ ਉਹ ਵੀ ਦੁਪਹਿਰ ਦਾ ਹੀ ਸੀਗਾ, 2:30-3 ਵਜੇ ਦਾ ਟਾਈਮ ਸੀ ਜਦੋਂ ਇਹ ਆਏ ਸੀਗੇ ਭਾਈ।
ਜਦੋਂ ਕਰਦੇ ਸੀ ਤੇ ਪਹਿਲੀ ਵਾਰ ਕਰ ਰਹੇ ਸੀ ਨਾ ਆਪਣੇ ਇੱਥੇ ਪਿੰਡ 'ਚ ਡਰੋਨ ਨਾਲ, ਪਹਿਲੀ ਵਾਰ ਕੀਤੀ ਸੀ। ਬਹੁਤ ਜ਼ਿਆਦਾ ਦੇਖਣ ਲਈ ਆਪਣੇ ਭੈਣ ਭਰਾਵਾਂ ਦਾ ਇਕੱਠ ਹੋ ਗਿਆ ਸੀ, ਸਾਰੇ ਦੇਖ ਰਹੇ ਸੀ ਕਿ ਕੋਈ ਵੀਡੀਓ ਬਣਾ ਰਿਹਾ ਸੀਗਾ। ਉਸ ਟਾਈਮ ਅਸੀਂ ਉਹ ਸਾਡੇ ਦੂਸਰੇ ਖੇਤ ਕਰੀ ਸੀ, ਉਦੋਂ ਅਸੀਂ ਵੀਡੀਓ ਨਹੀਂ ਬਣਾਈ, ਕਿਉਂਕਿ ਅਸੀਂ ਜਿਹੜਾ ਸਾਡੇ ਘਰ ਦੇ ਨੇੜੇ ਖੇਤ ਹੈ ਜਿੱਥੇ ਰਹਿ ਰਹੇ ਹਾਂ, ਅਸੀਂ ਇੱਥੋਂ ਹੀ ਵੀਡੀਓ ਬਣਾਈ ਸੀ। ਇਹਦੇ ਪਾਪਾ ਦੱਸਦੇ ਸੀ, ਕਹਿੰਦੇ ਉੱਥੇ ਤਾਂ ਜਿਹੜੇ ਵੀ ਮੋਟਰਸਾਈਕਲਾਂ 'ਤੇ ਲੰਘਦੇ ਸੀ, ਗੱਡੀਆਂ, ਸਾਰੇ ਖੜ੍ਹ ਖੜ੍ਹ ਦੇਖਣ, ਵੀਡੀਓ ਬਣਾਉਣ, ਕਿਉਂਕਿ ਜੇ ਆਪਾਂ ਕੋਈ ਪਹਿਲੀ ਨਵੀਂ ਚੀਜ਼ ਦੇਖਦੇ, ਸਾਰਿਆਂ ਨੂੰ ਚਾਅ ਹੁੰਦਾ ਦੇਖ ਕੇ ਨਾ, ਵੀ ਦੇਖੋ ਨਾ ਡਰੋਨ ਨਾਲ ਸਪਰੇਅ ਕਰ ਰਹੇ ਨੇ। ਵਧੀਆ ਵੀ ਲੱਗਦਾ ਨਵੀਂ ਚੀਜ਼ ਦੇਖਣ ਨੂੰ, ਹਰ ਇੱਕ ਨੂੰ ਚਾਅ ਹੁੰਦਾ ਜੀ, ਬੱਚਿਆਂ ਨੂੰ ਵੀ, ਸਿਆਣਿਆਂ ਨੂੰ ਵੀ, ਵੀ ਲੈ ਦੇਖੋ ਡਰੋਨ ਨਾਲ ਵੀ ਸਪਰੇਅ ਹੋਣ ਲੱਗ ਗਈ। ਅੱਗੇ ਹੱਥਾਂ ਵਾਲੇ ਪੰਪਾਂ ਨਾਲ ਕਰਦੇ, ਫਿਰ ਬੈਟਰੀ ਵਾਲੇ ਆ ਗਏ, ਬਿਜਲੀ ਚਾਰਜ ਵਾਲੇ ਆ ਗਏ, ਫਿਰ ਹੁਣ ਇੱਕ ਆਹ ਡੀਜ਼ਲ ਵਾਲੇ ਨੇ ਵੱਡੇ, ਉਹਨਾਂ ਨਾਲ ਵੀ ਕਰਦੇ ਨੇ। ਉਹ ਹੱਥਾਂ ਨਾਲ ਤਾਂ ਬਾਹਾਂ ਦੁਖਣ ਲੱਗ ਜਾਂਦੇ ਨੇ ਕਰਦਿਆਂ ਜੀ। ਇਹ ਠੀਕ ਹੈ, ਹੁਣ ਇਹ ਇੰਜਣ 'ਤੇ ਵੀ ਨੇ, ਬੈਟਰੀ ਵਾਲੇ ਵੀ ਨੇ। ਕਈ ਬੈਟਰੀ ਵਾਲੇ ਨਾਲ ਕਰਦੇ ਨੇ ਤੇ ਕਈ ਇੰਜਣ ਵਾਲੇ ਨਾਲ ਕਰਦੇ ਨੇ। ਇਹ ਹੁਣ ਵੀਰ ਆਪਦਾ ਸੈਟਿੰਗ ਕਰ ਰਿਹਾ ਹੈ, ਏਰੀਆ ਵਗੈਰਾ ਪੁੱਛ ਰਿਹਾ ਵੀ ਕਿੱਥੇ ਤੱਕ ਵੱਟ ਹੈ, ਕਿੱਥੋਂ ਕੀ ਹੈ, ਫਿਰ ਉਹਦੇ ਹਿਸਾਬ ਨਾਲ ਇਹ ਸੈੱਟ ਕਰਕੇ ਸਾਰਾ ਚਲਾਉਂਦੇ ਨੇ ਜੀ। ਇੱਧਰ ਹੁਣ ਇਹ ਸਾਰੇ ਦਵਾਈਆਂ ਦਾ ਘੋਲ ਤਿਆਰ ਕਰ ਲੈਣਗੇ ਜੀ ਪਾਣੀ ਪਾ ਕੇ। ਉੱਧਰੋਂ ਸੂਰਜ ਦੀ ਰੌਸ਼ਨੀ ਹੈ ਜਿਹੜੀ ਸਿੱਧੀ ਪੈ ਰਹੀ ਹੈ। ਧੁੱਪ ਵੀ ਬਹੁਤ ਜ਼ਿਆਦਾ ਤੇਜ਼ ਸੀਗੀ ਨਾ। ਉੱਥੇ ਛਾਂ ਵੀ ਨਹੀਂ ਸੀ, ਥੋੜ੍ਹੀ ਜਿਹੀ ਕੰਧ ਦੀ ਛਾਂ ਸੀ ਆਪਣੇ ਡੰਗਰ ਵਾਲੇ ਬਰਾਂਡੇ ਦੀ ਕੰਧ ਜਿਹੀ ਦਿਖਾਈ ਦੇ ਰਹੀ ਹੈ, ਇਹਦੀ ਉਹ ਛਾਂ ਥੋੜ੍ਹੀ ਜਿਹੀ, ਨਹੀਂ ਤਾਂ ਧੁੱਪ ਬਹੁਤ ਜ਼ਿਆਦਾ ਸੀ। ਲਓ ਜੀ, ਹੁਣ ਇਹ ਪਾਣੀ ਪਾ ਕੇ ਦੇਣਗੇ ਤੇ ਉਹਦੇ ਵਿੱਚ ਪਾਉਣਗੇ ਤੇ ਬਾਕੀ ਇੱਧਰ ਇਹ ਦਵਾਈਆਂ ਲਈ ਜਿੰਨੇ ਲੀਟਰ ਇਹਨਾਂ ਨੇ ਦੱਸਿਆ ਉਹ ਪਾਣੀ ਪਾਉਣਗੇ। ਆਹ ਨੀਚੇ ਇਹਦੇ ਡਰੋਨ ਦੇ ਟੈਂਕੀ ਹੈ ਜੀ, ਜਿਹਦੇ ਵਿੱਚ ਦਵਾਈ ਪੈਂਦੀ ਹੈ। ਲਓ ਜੀ, ਇੱਧਰ ਇਹ ਦਵਾਈਆਂ ਲਈ ਇਹਨਾਂ ਨੇ ਖੋਲ, ਇਹਦੇ ਪਾਪਾ ਤੇ ਦਾਦੂ ਨੇ, ਤੇ ਇਹਨੂੰ ਬਾਲਟੀ ਦੇ ਵਿੱਚ ਘੋਲ ਲੈਣਗੇ। ਉਹ ਵੀਰਾ ਪੁੱਛ ਰਿਹਾ ਵੀ ਕਿੱਥੇ ਤੱਕ ਏਰੀਆ, ਕਿੱਥੇ ਤੱਕ ਆਪਣੀ ਵੱਟ ਹੈ, ਵੀ ਉਹਦੇ ਹਿਸਾਬ ਨਾਲ ਫਿਰ ਨਾ ਇਹ ਏਰੀਆ ਬਣਾ ਲੈਂਦੇ ਨੇ। ਇਹਦੇ ਵਿੱਚ ਸਾਰਾ ਸਿਸਟਮ ਹੁੰਦਾ। ਹੁਣ ਤੱਕ ਤਕਨੀਕਾਂ ਨਵੀਆਂ ਨਵੀਆਂ ਆਈ ਜਾਂਦੀਆਂ ਨੇ।
ਦਵਾਈ ਲਈ ਜੀ ਘੋਲ। ਆਹ ਹੁਣ ਇੱਕ ਹੋਰ ਦਵਾਈ ਪਾ ਰਹੇ ਨੇ ਦੂਸਰੀ। ਇਹ ਵੀਡੀਓ ਬੱਚਿਆਂ ਨੇ ਵੀ ਬਣਾਈ ਸੀ ਜੀ। ਮੈਨੂੰ ਇਹ ਸੀ, ਮੈਂ ਉਹਨਾਂ ਨੂੰ ਚਾਹ ਵਗੈਰਾ ਬਣਾਉਣ ਲੱਗੀ, ਮੈਂ ਕਿਹਾ ਨਹੀਂ ਸੌਰੀ, ਪਾਣੀ ਵਗੈਰਾ ਬਣਾਉਣ ਲੱਗੀ। ਮੈਂ ਕਿਹਾ ਚੱਲ ਕੋਈ ਆ ਗਿਆ ਸੀ ਇੱਧਰ ਹੋਰ, ਉਹਨਾਂ ਨੂੰ ਚਾਹ ਬਣਾਉਣ ਲੱਗੀ ਅਤੇ ਮੈਂ ਕਿਹਾ ਚੱਲ ਮੈਂ ਕੋਠੇ ਤੋਂ ਖੜ੍ਹ ਕੇ ਬਣਾਵਾਂਗੀ। ਫਿਰ ਚੱਲ ਬੱਚੇ ਹੀ ਬਣਾ ਲਏ ਸੀਗੇ ਜੀ। ਜਦੋਂ ਨੂੰ ਮੈਂ ਇੱਧਰੋਂ ਵਿਹਲੀ ਹੋਈ, ਉਦੋਂ ਨੂੰ ਉਹ ਸਪਰੇਅ ਕਰਕੇ ਚਲੇ ਗਏ। ਬਸ ਸਿਰਫ ਉੱਥੇ ਦੋ ਕੁ ਵਾਰ ਪਾਣੀ ਪੂਣੀ ਦੇਣ ਹੀ ਗਈ ਸੀ। ਮੈਨੂੰ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ। ਮੈਨੂੰ ਇਹ ਸੀ ਮੈਂ ਵੀ ਆਪਣੇ ਕੋਠੇ ਤੋਂ ਖੜ੍ਹ ਕੇ ਬਣਾਵਾਂਗੇ ਨੇੜਿਓਂ, ਇੱਥੋਂ ਵਧੀਆ ਬਣੂਗੀ, ਕਿ ਉੱਧਰ ਧੁੱਪ ਪੈ ਰਹੀ ਸੀ, ਇੱਧਰ ਆਪਣੇ ਚੁਬਾਰੇ ਦੇ ਵਿੱਚੋਂ ਖੜ੍ਹ ਕੇ ਵਧੀਆ ਬਣ ਜਾਂਦੀ। ਇੱਧਰ ਆਪਣੇ ਉੱਧਰ ਕੱਦੂ ਦੀਆਂ ਬੇਲਾਂ ਲਾਈਆਂ ਹੋਈਆਂ ਨੇ ਦੋਵੇਂ ਸਾਈਡ, ਇੱਧਰ ਡੱਕੇ ਜਿਹੇ ਕੱਢ ਕੇ ਉਹਨਾਂ 'ਤੇ ਬੇਲਾਂ ਚੜਾਈਆਂ ਹੋਈਆਂ ਅਤੇ ਦੂਜੀ ਸਾਈਡ ਜਿਹੜੇ ਆਪਣੇ ਬਰਾਂਡੇ ਦੀ ਕੰਧ ਆ ਉਹਦੇ ਨਾਲ। ਲਓ ਜੀ, ਮੈਂ ਦਵਾਈ ਲਈ ਘੋਲ, ਇਹਦੇ ਵਿੱਚ ਸੋਟੀ ਜਿਹੀ ਫੇਰ ਦਿੱਤੀ ਵੀ ਸਮਾਰ ਕੇ ਘੋਲ ਜਾਣਾ। ਸਾਰੇ ਤਿੰਨ ਤਰ੍ਹਾਂ ਦੀ ਦਵਾਈ ਪਾਈ ਸੀ ਨਾ ਜੀ, ਉਹ ਘੋਲ ਰਹੇ ਨੇ ਹੁਣ। ਇਹਦੇ ਵਿੱਚ 1 ਕਿੱਲੇ ਦਵਾਈ ਇਕੱਠੀ ਪੈ ਜਾਣੀ ਹੈ ਜੀ। 1 ਕਿੱਲੇ ਦੇ ਇੱਕ ਡਰੋਨ ਕਰਦਾ। ਜੇ ਇਹਦੇ ਬਾਰੇ ਜਾਣਕਾਰੀ ਲੈਣੀ ਹੋਈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਪੁੱਛਿਓ ਅਤੇ ਫਿਰ ਅਸੀਂ ਤੁਹਾਨੂੰ ਦੱਸ ਦੇਵਾਂਗੇ ਅਤੇ ਇਹਨਾਂ ਦਾ ਵੀਰਾਂ ਦਾ ਨੰਬਰ ਵਗੈਰਾ ਦੇ ਦਾਂਗੇ, ਜੇ ਕਿਸੇ ਨੇ ਕਰਾਉਣੀ ਹੋਈ, ਤੁਹਾਡੇ ਨੇੜੇ ਤੇੜੇ ਦੇ ਹੋਏ ਜੀ। ਜੇ ਤੁਸੀਂ ਚਲੋ ਜਾਣਕਾਰੀ ਤਾਂ ਲੈ ਵੀ ਸਕਦੇ ਹੋ ਜੀ, ਚਾਹੇ ਦੂਰ ਦੇ ਹੋ ਚਾਹੇ ਨੇੜੇ ਦੇ ਹੋ, ਕਿਉਂਕਿ ਕਿਸੇ ਨੇ ਲੈਣਾ ਵੀ ਹੁੰਦਾ ਕਿਸੇ ਭੈਣ ਭਰਾ ਨੇ, ਕਿਉਂਕਿ ਤਾਂ ਕਿਰਾਇਆਂ ਦਾ ਕੰਮ ਹੈ, ਜਿਵੇਂ ਮਰਜ਼ੀ ਕੋਈ ਕਰ ਸਕਦਾ। ਆਪਣੇ ਲਈ ਵੈਸੇ ਹੈਗੀ ਇਹਦੀ ਕੀਮਤ ਕਾਫੀ ਜ਼ਿਆਦਾ ਜੀ, ਮਹਿੰਗਾ ਕਾਫੀ ਹੈ ਇਹ। ਇਹਦਾ ਲਾਇਸੈਂਸ ਵਗੈਰਾ ਲੈਣਾ ਪੈਂਦਾ ਜੀ, ਊਂ ਆਪਾਂ ਨਹੀਂ ਡਰੋਨ ਚਲਾ ਸਕਦੇ। ਇਹ ਕਾਫੀ ਮਹਿੰਗਾ ਹੈ ਜੀ। ਬਾਕੀ ਜੇ ਕੁਛ ਪੁੱਛਣਾ ਹੋਏ, ਇਹਦੇ ਬਾਰੇ ਜਾਣਕਾਰੀ ਲੈਣੀ ਹੋਈ ਤੇ ਆਪਾਂ ਵੀਰ ਦਾ ਨੰਬਰ ਦੇ ਦਾਂਗੇ, ਤੁਸੀਂ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਲਓ ਜੀ, ਹੁਣ ਇਹਨੂੰ ਸਟੈਂਡ ਦੇ ਉੱਪਰ ਰੱਖਣਗੇ। ਬੱਚਿਆਂ ਨੇ ਉਸੇ ਤਰ੍ਹਾਂ ਹੀ ਵੀਡੀਓ ਐਸ਼ਵੀਰ ਸਵਰੀਤ ਨੇ ਉਸੇ ਤਰ੍ਹਾਂ ਹੀ ਪਾਤੀ ਸੀ ਜੀ। ਮੈਂ ਕਿਹਾ ਵੀ ਚਲੋ ਆਪਾਂ ਪੂਰਾ ਦੱਸ ਕੇ ਬਣਾ ਕੇ ਪਾਉਂਦੇ ਹਾਂ। ਇਹਨਾਂ ਨੇ ਸਿਰਫ ਬਣਾਈ ਸੀ, ਉਦੋਂ ਬੋਲੇ ਵਗੈਰਾ ਕੁਛ ਨਹੀਂ, ਦੱਸਿਆ ਨਹੀਂ ਕੁਛ ਅਤੇ ਇੱਕਣੀ ਵੀਡੀਓ ਅਪਲੋਡ ਕਰਤੀ। ਮੈਨੂੰ ਉਸ ਦਿਨ ਟਾਈਮ ਨਹੀਂ ਸੀ, ਇਹਨਾਂ ਨੇ ਉਸ ਦਿਨ ਅਪਲੋਡ ਕਰਤੀ ਅਤੇ ਅੱਜ ਹੁਣ ਆਪਾਂ ਤੁਹਾਨੂੰ ਸਾਰਾ ਦੱਸਦੇ ਇਹਦੇ ਬਾਰੇ ਜਿੰਨਾ ਕੁ ਆਪਾਂ ਨੂੰ ਪਤਾ ਹੈ। ਤਾਂ ਜੀ ਇਹਨਾਂ ਨੇ ਸਟੈਂਡ 'ਤੇ ਰੱਖ ਲਿਆ, ਹੁਣ ਇਹਦੇ ਵਿੱਚ ਦਵਾਈ ਤੇ ਪਾਣੀ ਪਾਉਣਗੇ।
ਲਓ ਜੀ, ਇੱਧਰ ਵੀਰ ਨੇ ਪਾਣੀ ਦਿੱਤਾ ਪਾ। ਲਓ ਜੀ, ਇੱਕ ਵੀਰ ਜੀ ਹੋਰ ਆ ਗਏ ਸੀਗੇ, ਇਹਨਾਂ ਨਾਲ ਦੇ ਸੀਗੇ। ਲਓ ਜੀ, ਇਹਨਾਂ ਨੇ ਚੜ੍ਹਾ ਤਾ, ਉੱਪਰ ਚਲੇ ਗਿਆ। ਹੁਣ ਇੱਕ ਇੱਧਰ ਕੰਧ ਦੇ ਪਿੱਛੇ ਸ਼ੁਰੂ ਕਰਨਗੇ ਪਹਿਲਾਂ, ਫਿਰ ਇੱਧਰ ਲੈ ਕੇ ਜਾਣਗੇ। ਇੱਧਰ ਆਪਾਂ ਨੂੰ ਦਿਖਾਈ ਨਹੀਂ ਦੇ ਰਿਹਾ, ਜਦੋਂ ਅੱਗੇ ਜਾਊਗਾ ਨਾ ਫੇਰ ਦਿਖੂਗਾ ਜੀ। ਲਓ ਜੀ, ਉਹ ਦਿਖ ਰਿਹਾ ਕਰਦਾ। ਉੱਥੇ ਆਪਣੇ ਤਾਰਾਂ ਸੀ, ਇਹ ਤਾਰਾਂ ਦੇ ਫਿਰ ਉੱਪਰ ਕੀਤਾ ਇਹਨਾਂ ਨੇ, ਤਾਰਾਂ ਦੇ ਉੱਪਰ ਦੀ ਲੰਘਾਇਆ ਜੀ। ਕਹਿੰਦੇ ਬਹੁਤ ਵਧੀਆ ਸਪਰੇਅ ਹੋਈ ਹੈ, ਕੋਈ ਵੀ ਫਾਂਟ ਵਗੈਰਾ ਨਹੀਂ ਛੱਡੀ। ਜਿੱਥੇ ਇਹ ਫਾਂਟ ਪੂਰੀ ਕਰਕੇ ਆਉਂਦਾ, ਉੱਥੇ ਹੀ ਜਾ ਕੇ ਫੇਰ ਚੱਲਦਾ ਜੀ। ਰਿਮੋਟ ਸਿਸਟਮ ਆ ਸਾਰਾ, ਇਹਨਾਂ ਨੂੰ ਪਤਾ ਲੱਗਦਾ ਵੀ ਕਿੱਥੇ ਤੱਕ ਕੀਤੀ ਹੈ, ਕਿੱਥੇ ਦੁਬਾਰਾ ਦੂਜਾ ਪੰਪ ਲਾਉਣਾ। ਲਓ ਜੀ, ਹੁਣ ਇੱਧਰ ਇਹ ਵਾਪਸ ਆ ਰਿਹਾ। ਇੱਧਰੋਂ ਧੁੱਪ ਕਰਕੇ ਵੀਡੀਓ ਸਹੀ ਨਹੀਂ ਬਣ ਰਹੀ ਸੀ ਨਾ ਜੀ, ਧੁੱਪ, ਸੂਰਜ ਪੈ ਰਿਹਾ ਸੀ ਇੱਧਰੋਂ। ਇੱਧਰ ਆਪਣਾ ਛਿਪਦੇ ਵੱਲ ਜਿੱਥੇ ਕਰ ਛਿਪਦਾ ਸੀ, ਸੂਰਜ ਦੇ ਸਾਹਮਣੇ ਰੋਸ਼ਨੀ ਸੀਗੀ, ਕਲੀਅਰਟੀ ਘੱਟ ਆ ਰਹੀ ਹੈ। ਧੁੱਪ ਕਰਕੇ ਦਿਖਾਈ ਵੀ ਘੱਟ ਦੇ ਰਿਹਾ ਡਰੋਨ। ਲਓ ਜੀ, ਇੱਧਰ ਗੇੜਾ ਕੱਢ ਕੇ ਆਇਆ। ਹਵਾ ਇਹਦੀ ਕਾਫੀ ਤੇਜ਼ ਹੁੰਦੀ ਹੈ ਜੀ, ਜਦੋਂ ਚੱਲਦਾ ਬਹੁਤ ਤੇਜ਼ ਹਵਾ ਮਾਰਦਾ। ਨੀਚੇ ਵੀ ਬਹੁਤ ਹਵਾ 'ਚ ਐਂ ਦਿਖਦਾ ਵੀ ਕਣੀਆਂ ਗਿਰ ਰਹੀਆਂ ਹੁੰਦੀਆਂ ਨੇ ਨਾ, ਨੀਚੇ ਦਵਾਈ ਦਿਖਦੀ ਹੈ ਜਿਹੜੀ, ਜਿਵੇਂ ਕਣੀਆਂ ਪੈ ਰਹੀਆਂ ਹੁੰਦੀਆਂ ਨੇ, ਉਸ ਤਰ੍ਹਾਂ ਦਵਾਈ ਦੇ ਤੁਪਕੇ ਡਿੱਗਦੇ ਨੇ। ਲਓ ਜੀ, ਇੱਧਰ। ਜੇ ਸ਼ਾਮ ਦਾ ਟਾਈਮ ਹੁੰਦਾ ਫਿਰ ਵਧੀਆ ਵੀਡੀਓ ਬਣਦੀ, ਥੋੜ੍ਹੀ ਧੁੱਪ ਨੇ ਦਿੱਕਤ ਪਾਤੀ ਨਾ, ਟਾਈਮ ਸੀ ਦੁਪਹਿਰ ਦਾ। ਲਓ ਜੀ। ਲਓ ਜੀ, ਹੁਣ ਇਹਨੂੰ ਉਤਾਰਨਗੇ। ਵੀਰ ਦੇ ਹੱਥ 'ਚ ਰਿਮੋਟ ਹੈ, ਉਹਦੇ ਨਾਲ ਉਹ ਸਟੈਂਡ ਤੇ ਉਹਨੂੰ ਹੁਣ ਉਤਾਰੂਗਾ ਜੀ।
ਅੱਗੇ ਵਿਆਹਾਂ 'ਚ ਮੂਵੀ ਬਣਾਉਣ ਲਈ ਡਰੋਨ ਚੱਲੇ ਸੀ, ਹੁਣ ਖੇਤਾਂ 'ਚ ਸਪਰੇਹਾਂ ਕਰਨ ਲਈ ਚੱਲ ਪਏ ਜੀ। ਨਵੀਂ ਨਵੀਂ ਤਕਨੀਕ ਆਈ ਜਾਂਦੀ ਹੈ। ਲਓ ਜੀ, ਸੈੱਟ ਕਰ ਰਹੇ ਨੇ ਸਟੈਂਡ ਦੇ ਉੱਪਰ। ਤਾਂ ਦੇਖੋ ਹਵਾ ਨਾਲ ਕਿੰਨੀ ਜੀਰੀ ਹਿੱਲ ਰਹੀ ਹੈ, ਹਵਾ ਕਾਫੀ ਤੇਜ਼ ਹੈ। ਲਵੇ ਬਾਲਟੀ ਪਈ ਸੀ, ਬਾਲਟੀ ਉੱਡ ਕੇ ਉਹ ਗਈ, ਕਾਫੀ ਦੂਰ ਡਿੱਗੀ ਸੀ ਜਦੋਂ ਚੜ੍ਹਿਆ ਉੱਪਰ। ਉਹ ਲਓ ਜੀ, ਰੱਖ ਲਿਆ ਤੇ ਹੁਣ ਇਹ ਦੂਸਰੀ ਵਾਰ ਜਾਊਗਾ। ਲਓ ਜੀ, ਹੁਣ ਫਿਰ ਇਹਨੂੰ ਡਰੋਨ ਨੂੰ ਦੁਬਾਰਾ ਚੜਾਉਣਗੇ ਜੀ। ਆਹ ਲਓ ਜੀ, ਹੋ ਗਿਆ ਲੈਂਡ, ਚੜ੍ਹਾਤਾ। ਫਿਰ ਇਹ ਸਪਰੇਅ ਕਰਕੇ ਆਊਗਾ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਕਨੀਕ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਟਾਈਮ ਬਿਲਕੁਲ ਥੋੜ੍ਹਾ ਲੱਗਦਾ ਜੀ, ਕਿਉਂਕਿ ਇੱਕ ਵਾਰ ਇੱਕ ਕਿੱਲੇ 'ਤੇ ਕਰਕੇ ਆਉਂਦਾ। ਉੱਪਰ ਇਹ ਥੋੜ੍ਹਾ ਤਾਂ ਵੱਧ ਰੱਖਣਾ ਪੈਂਦਾ ਜੀ, ਇਹ ਦੱਸਦੇ ਨੇ ਏਰੀਆ ਵੀ ਇੰਨੇ ਉੱਪਰ ਤੇ ਇੰਨੇ ਫੁੱਟ 'ਤੇ ਰੱਖਣਾ, ਕਿਉਂਕਿ ਇਹਦੀ ਹਵਾ ਬਹੁਤ ਤੇਜ਼।